ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਘਸੀਟਪੁਰ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੱਜਰਾਂ ਤੇ ਇੱਕ ਆਹ ਵਾਲੀ ਤੋਕੜ ਗੱਬਣ ਝੋਟੀ ਤੁਹਾਨੂੰ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਆਹ ਦੇਖ ਸਕਦੇ ਜੇ। ਤੇ ਬਾਕੀ ਆਹ ਤਿੰਨ ਤੁਹਾਨੂੰ ਸੱਜਰਾਂ ਝੋਟੀਆਂ ਦਿਖਾਉਣੀਆਂ, ਕੋਈ ਨੀਲੀ ਦੀ, ਕੋਈ ਮੋਹਰਾ ਦੀ, ਸਾਰੀਆਂ ਸੋਹਣੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਆਹ ਬੱਚੇ ਇਹਨਾਂ ਦੇ ਤਿੰਨ ਹੀ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਤੇ ਕਰੀ ਆਪਣਾ।
ਨਾਮ ਦਲਜੀਤ ਸਿੰਘ, ਪਿੰਡ ਘਸੀਰਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਰੋਡ ਦੇ ਉੱਤੇ ਹੀ ਆ ਬਿਲਕੁਲ, ਹਨਾ ਆਪਣਾ ਪਿੰਡ?
ਰੋਡ ਮੇਨ ਜੀਟੀ ਰੋਡ ਦੇ ਉੱਤੇ ਛੋਟਾ ਘਸੀੜਪੁਰਾ ਜੀ। ਅੱਗੇ ਵੀ ਲੱਗਿਆ ਕਈਆਂ ਲੋਕਾਂ ਨੂੰ ਭੁਲੇਖਾ ਪੈਂਦਾ ਵਾ।
ਠੀਕ ਠੀਕ ਹੈ।
ਛੋਟਾ ਘਸੀੜਪੁਰਾ ਜੀ।
ਦੋ ਆ, ਦੋਵੇਂ ਬਿਲਕੁਲ ਨਾਲ ਨਾਲ ਹੀ ਹੈ।
ਬਿਲਕੁਲ ਨਾਲ ਨਾਲ ਹੀ ਆ।
ਤੇ ਬਟਾਲਾ ਬਿਲਕੁਲ ਨਾਲ ਹੀ ਹੈ।
ਬਟਾਲਾ ਬਿਲਕੁਲ ਨਾਲ ਜੀ, 8 ਕਿਲੋਮੀਟਰ ਬਟਾਲਾ ਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 9779635121।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਮੱਝ ਇਹ ਤੋਂ ਹੀ ਆਪਾਂ ਕਰਨੀ ਹੈ। ਚੰਗੇ ਪਿੱਠ ਪੁੜੇ ਦੀ ਹੈ ਇਹ ਵੀ। ਕਿੰਨਵਾਂ ਸੂਆ ਅੱਜ ਵੀਰ ਜੀ ਇਹਦਾ?
ਇਹਦਾ ਵੀਰ ਜੀ ਤੀਜਾ ਸੂਆ ਜੀ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਜੀ ਸੂਈ ਨੂੰ।
ਤੇ ਬੋਲਾ ਕਿੰਨਾ ਕੁ ਇਹਦੇ ਕੋਲ?
10 ਕਿਲੋ ਬੋਲਾ ਤਿਆਰ ਜੀ ਥੱਲੇ।
ਤਿਆਰ 10 ਲੀਟਰ ਬੋਲਾ।
ਹਾਂਜੀ ਹਾਂਜੀ।
ਕਿੰਨਾ ਕੁ ਚਵਾ ਜੇ ਦੁੱਧ ਦੇ?
ਦੁੱਧ 14-15 ਕਿਲੋ ਚਵਾ ਜੂਗੀ।
ਲਿਆ ਤੋਰੋ ਹਾਂ ਫਿਰ ਇੱਕ ਵਾਰੀ। ਥੱਲੇ ਬੜੀ ਕਮਾਲ ਦੀ ਤਿਆਰ ਹੋਈ ਹੈ, ਪਿੱਠ ਪੁੜੇ ਦੇ ਵੀ ਜਿਹੜੀ ਚੰਗੀ ਆ। ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ, ਸਾਂਭੀ ਸੁੰਭੀ ਚੰਗੀ ਆ ਕਿਸੇ ਨੇ। ਤੇ ਵੀਰ ਜੀ ਫਿਰ ਕੀ ਮੁੱਲ ਰੱਖੀ ਇਹਦਾ ਆਪਾਂ?
ਮੁੱਲ ਵੀ ਜੀ ਲੋਕੀ ਤੇ ਲੱਖ ਲੱਖ ਕਰੀ ਜਾਂਦੇ ਜੀ।
ਹਾਂਜੀ,
85,000 ਦੀ ਦੇ ਦਾਂਗੇ।
85,000 ਦੀ।
ਹਾਂਜੀ।
ਕਰਨਾ ਮੌਕੇ ਤੇ ਮਾਨਤਾਨ ਹੋਰ?
ਕਰ ਦਾਂਗੇ ਮਾਨਤਾਨ ਜਿੰਨਾ ਹੋਵੇ।
ਕਿੰਨਾ ਕਰ ਦਈਏ?
84 ਦੇ ਦਾਂਗੇ।
ਚਲੋ ਫੋਨ ਲਾਵੇ ਕੋਈ, ਮੌਕੇ ਤੇ ਹੋ ਜਾਊਗਾ ਮਾਨਤਾਨ, ਹਨਾ?
ਹਾਂਜੀ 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 ਹਾਂਜੀ।
ਠੀਕ ਹੈ। ਮਗਰ ਇਹਦੇ ਕੱਟਾ ਕੱਟੀ ਜੇ?
ਕੱਟੀ ਜੇ ਮਗਰ ਦੇ।
ਇਹਦੇ ਮਗਰ ਕੱਟੀ। ਕਿਹੜੀ ਜੇ ਇਹਦੀ ਕੱਟੀ?
ਆਹ ਉਹ ਨਾੜੂ ਵਾਲਾ ਬੱਚਾ ਜੇ, ਥੋੜੀ ਬੈਠੀ ਆ।
ਆਹ ਬੈਠੀ ਕੱਟੀ ਜਿਹੜੀ, ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ। ਤੇ ਹੁਣ ਜਿਹੜੀ ਵਿਖਾਉਣੀ ਉਹਦਾ ਬੱਚਾ ਕਿਹੜਾ ਜੇ?
ਉਹਦਾ ਬੱਚਾ 2 ਨੰਬਰ ਦਾ ਆ ਜੇ, ਆ ਜੇ ਕਾਲੀ ਕੱਟੀ ਜੇ।
ਨੀਲੀ ਦੀ ਕੱਟੀ। ਇਹ ਕੱਟਾ ਕੱਟੀ ਜੇ? ਦੋਵੇਂ ਕੱਟੀਆਂ ਹੀ ਆ ਇਹ।
ਹਾਂਜੀ, ਇਹ ਦੋਵੇਂ ਕੱਟੀਆਂ ਜੇ।
ਤੇ ਉਹ ਕੱਟਾ ਹੈ।
ਆਹ ਕੱਟਾ ਜੇ ਤਿੰਨ ਤੀਜਾ ਉਹ ਤਿੰਨ ਨੰਬਰ ਵਾਲੀ ਦਾ।
ਠੀਕ ਹੈ। ਤੇ ਲਿਆਓ ਹੁਣ ਨੀਲੀ ਦੀ ਝੋਟੀ ਵੀ ਖੋਲੀਏ ਫਿਰ। ਕਾਫੀ ਸਫਾਈਆਂ ਚ ਆ ਝੋਟੀ ਜਿਹੜੀ ਇਹ ਵੀ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹਦਾ ਪਹਿਲਾ ਸੂਆ ਵੀਰ ਜੀ, ਦੋਂਦੀ ਜੀ।
ਅੱਛਾ, ਦੋ ਦੰਦ ਆ।
ਦੋ ਦੰਦ।
ਦੰਦ ਚੈੱਕ ਕੀਤੇ ਤੁਸੀਂ ਆਪ?
ਹਾਂਜੀ ਹਾਂਜੀ, ਕੀਤੇ ਗਿਆ।
ਬਿਲਕੁਲ ਛੋਟਾ ਸਿੰਗ ਆ।
ਆਹ ਕੱਟੀ ਇਹਦੇ।
ਠੀਕ ਹੈ ਜੀ। ਇਹਦੇ ਮਗਰ ਵੀ ਜਿਹੜੀ ਕੱਟੀ ਆ, ਸੋਹਣੀ ਝੋਟੀ ਆ ਜਿਹੜੀ। ਬਾਕੀ ਅਗਲੇ ਸੂਏ ਨੂੰ ਝੋਟੀ ਜਿਹੜੀ ਚੰਗੀ ਤਿਆਰ ਹੋਣੀ ਆ।
ਹੋ ਜਾ।
ਨਾ ਦੇਖ ਸਕਦੇ ਜੀ,
ਲੋ
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ। ਬੰਦ ਵੀਰ ਜੀ ਖਰੀਦ। ਕਾਫੀ ਸਫਾਈਆਂ 'ਚ ਆ ਝੋਟੀ। ਬਾਕੀ ਅੱਜ ਇਹ ਆ ਕਿ ਜਿਹੜੇ ਵੀ ਸ਼ੌਕੀਨ ਆ ਸੋਹਣੀਆਂ ਝੋਟੀਆਂ ਰੱਖਣ ਦੇ, ਉਹਨਾਂ ਵੀਰਾਂ ਵਾਸਤੇ ਜਿਹੜੀ ਵੀਡੀਓ ਵਾ। ਕਈਆਂ ਵੀਰਾਂ ਨੂੰ ਹੁੰਦਾ ਕਿ ਦੁੱਧ ਭਾਵੇਂ ਕਿਲੋ ਘੱਟ ਵੀ ਹੋਵੇ ਤੇ ਪਰ ਜਿਹੜੀਆਂ ਝੋਟੀਆਂ ਜਿਹੜੀਆਂ ਸੋਹਣੀਆਂ ਕਿੱਲੇ ਤੇ ਜਿਹੜਾ ਵੱਜਿਆ ਪਸ਼ੂ ਸੋਹਣਾ ਲੱਗੇ, ਉਹਨਾਂ ਵੀਰਾਂ ਵਾਸਤੇ ਖਾਸ ਤੌਰ ਤੇ ਅੱਜ ਦੀ ਵੀਡੀਓ ਵਾ ਜਿਹੜੀ। ਥਣ ਵੀ ਇਹਦੇ ਕੋਲ ਚੰਗਾ ਲੱਗਾ। ਬਾਕੀ ਟਾਈਮ ਵੀ ਹੁਣ ਸ਼ਾਮਾਂ ਦਾ ਹੋ ਗਿਆ, ਚਵਾਈ ਦਾ ਟਾਈਮ ਜਿਹੜਾ ਹੋਇਆ ਪਿਆ। ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਮੌਕੇ ਤੇ?
ਵੀਰ ਜੀ ਦੁੱਧ ਇਹਦੇ ਕੋਲ 8 ਕਿਲੋ ਹੋਊਗਾ, 7 ਕਿਲੋ ਦੀ ਗਾਰੰਟੀ ਹੋਊਗੀ।
ਅੱਛਾ, ਕਿੰਨੇ ਦਿਨ ਹੋਏ ਸੂਈ ਨੂੰ?
ਹਾਂਜੀ, ਅੱਜ ਇਹਨੂੰ 6ਵਾਂ ਦਿਨ ਸੂਈ ਨੂੰ ਆ।
ਕਿੰਨਾ ਕੁ ਚਵਾ ਜੀ ਦੁੱਧ ਦੇ?
ਦੁੱਧ ਵੀਰ ਜੀ 10 ਕਿਲੋ ਚਵਾਈ ਜਾਊਗੀ।
ਅੱਛਾ, ਪਹਿਲੇ ਸੂਏ ਦੋ।
ਮਾਲਵੇ ਦੀ ਝੋਟੀ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਕੀ ਰੱਖੀਏ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ 68,000 ਕਰ ਦਿੰਦੇ ਦਾ।
68,000 ਦੀ।
ਹਾਂਜੀ ਹਾਂਜੀ।
ਵਿੱਚੋਂ ਕਰ ਦਈਏ ਕੁਛ ਮਾਨਤਾਨ?
ਕਰਾ ਲਓ ਜਿੰਨਾ ਕਰਾਉਣਾ ਜੀ, ਜਿੰਨਾ ਤੁਸੀਂ ਕਰ ਦਾਂਗੇ, ਪੂਰੇ 65 ਦੇ ਦਾਂਗੇ ਵੀਰ ਜੀ।
ਕਿੰਨਾ ਕਰ ਦਈਏ? 66 ਦੀ ਕਰ ਦਈਏ? ਅੱਛਾ, 65,000 ਦੀ ਦੇ ਦੋਗੇ ਪਹਿਲੇ ਸੂਏ ਝੋਟੀ।
ਹਾਂਜੀ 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 ਹਾਂਜੀ
ਬਾਕੀ ਚਲੋ ਕੋਈ ਫੋਨ ਲਾਵੇ ਮੌਕੇ ਤੇ ਹੋ ਜੂ ਮਾਨਤਾਨ, ਹਨਾ।
ਹਾਂਜੀ ਹਾਂਜੀ।
ਹੁਣ ਇਹਦੇ ਮਗਰ ਕੱਟਾ ਜੇ, ਇਹ ਵੀ ਦੇਖ ਸਕਦੇ, ਬਿਲਕੁਲ ਛੋਟਾ ਸਿੰਗ ਹੈ, ਸ਼ਕੀਨ ਝੋਟੀ ਹੈ ਜਿਹੜੀ।
ਇਹਦੇ ਮਗਰ ਕੱਟਾ ਜੇ, ਚੌਗੀ ਜੇ ਮੂੰਹ ਹੈ ਵੀਰ ਜੀ।
ਅੱਛਾ, ਮੂੰਹ ਚਾਰ ਦੰਦ ਆ, ਸੂਆ ਪਹਿਲਾਂ ਹੀ।
ਹਾਂਜੀ ਹਾਂਜੀ। ਸੂਆ ਪਹਿਲਾਂ ਇਹਦਾ।
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ 15 ਦਿਨ ਹੋ ਗਏ ਵੀਰ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਬਹੁਤ 12 ਕਿਲੋ।
ਅੱਛਾ, ਤਿਆਰ ਆ।
ਹਾਂਜੀ, 11 ਦੀ ਗਾਰੰਟੀ ਲੈ ਜੇ, ਭਾਵੇਂ ਕੋਈ ਧਾਰ ਬਣਾ ਮਾਰੇ।
ਲਿਆ ਫਿਰ ਤੋਰੀਏ। ਤੇ ਦੰਦ ਚੈੱਕ ਕੀਤੇ ਵੀਰ ਜੀ ਤੁਸੀਂ ਇਹਦੇ?
ਹਾਂਜੀ, ਦੰਦ ਚੈੱਕ ਕੀਤੇ ਜੇ,
ਠੀਕ ਹੈ, ਬਾਕੀ ਕੋਈ ਵੀਰ ਆਪ ਵੀ ਆਣ ਕੇ ਚੈੱਕ ਕਰਕੇ ਲੈ ਜੇ।
ਤਸੱਲੀ ਕਰਕੇ ਖੜੇ ਵੀਰ ਆਪਾਂ। ਲੋ ਜਾ, ਹਟ,
ਬਾਕੀ ਸੂਈਆਂ ਸਵਾਈਆਂ ਝੋਟੀਆਂ ਵਾ।
ਆ ਜਾ ਆ ਜਾ ਆ ਜਾ।
ਆਹ ਦੇਖ ਸਕਦੇ ਜੀ, ਥੱਲਿਆਂ ਬੜੀ ਚੰਗੀ ਤਿਆਰ ਹੋਈ ਆ। ਦੁੱਧ ਮੌਕੇ ਤੇ ਜਿਹੜਾ ਇਹਦੇ ਕੋਲ 11 ਲੀਟਰ ਪੱਕਾ ਜਿਹੜਾ ਤਿਆਰ ਦੱਸਦੇ, 11-12 ਲੀਟਰ। ਬਾਕੀ ਸੋਹਣੀ ਝੋਟੀ ਆ ਜਿਹੜੀ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਵਾ। ਆਹ ਦੇਖ ਸਕਦੇ ਜੇ, ਪੂਰੀ ਸਫਾਈ ਚ ਇਹਦਾ ਵੀ ਹਵਾਨਾ। ਤੇ ਦੁੱਧ ਵੀ ਜੇ ਫਿਰ ਪੱਕਾ ਜਿੰਨਾ ਹੈਗਾ ਉਨਾ ਹੀ।
ਪੱਕਾ 11 ਕਿਲੋ ਵੀਰ ਜੀ, ਮਾਵੇਂ ਕੋਈ ਧਾਰ ਬਣਾ ਮਾਰੇ।
ਅੱਛਾ, ਜਿੰਨਾ ਦੁੱਧ ਦੱਸਿਆ ਉਨਾ ਨਿਕਲੂਗਾ।
ਹਾਂਜੀ, ਜਿੰਨਾ ਦੱਸਿਆ ਉਹ ਵੱਧ ਨਿਕਲੂ, ਮਹਾ ਘੱਟ ਨਿਕਲਦਾ, ਨਿਕਲੂ 12 ਹੀ।
ਤੇ ਇਹਦਾ ਮੁੱਲ?
ਮੁੱਲ 85 ਦੇ ਦਾਂਗੇ ਵੀ।
ਇਹ ਵੀ 85 ਦੀ।
ਹਾਂਜੀ ਹਾਂਜੀ।
ਵਿੱਚੋਂ ਕਰਨਾ ਮਾਨਤਨ?
ਕਰ ਦਾਂਗੇ ਜਿੱਦਾਂ ਕਹੋਗੇ ਵੀਰ ਜੀ, ਮੌਕੇ ਤੇ ਕੋਈ ਫੋਨ ਲਾਵੇ, ਕਰਦਾ ਖੁੱਲਾ ਕਰਦਾ।
ਚਲੋ ਮੌਕੇ ਤੇ ਫੋਨ ਲਾਵੇ ਕੋਈ, ਖੁੱਲਾ ਕਰ ਦਿਓ ਮਾਨਤਨ। ਠੀਕ ਹੈ ਜੀ। ਹਾਂ ਦੇਖ ਸਕਦੇ, ਥੱਲੇ ਚੰਗੀ ਤਿਆਰ ਹੋਈ ਆ। ਤੇ ਹੁਣ ਤੋਕੜ ਗੱਭਣ ਆ ਗਈ ਜੀ ਇੱਕ।
ਹਾਂਜੀ ਹਾਂਜੀ।
ਇਹ ਕਿੰਨੇ ਚਿਰ ਦੀ?
ਇਹਦਾ 5 ਮਹੀਨੇ ਗੱਭਣ ਵੀਰ ਜੀ।
ਅੱਛਾ, 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਜੀ।
ਹਾਂਜੀ, ਚੈੱਕ ਪਾਸ ਵੀਰ ਜੀ, ਆਪਣੀ ਤਸੱਲੀ ਕਰਾ ਖੜੇ ਜਿਹਨੇ ਖੜਨੀ ਵੀਰ ਨੇ, ਕੋਈ ਗੱਲ ਨਹੀਂ।
ਬਾਕੀ ਕੱਦ ਕਾਠ ਤੇ ਪਿੱਠ ਪੁੜੇ ਪੱਖੋਂ ਵੇਖੀਏ ਤੇ ਚੰਗੀ ਆ ਜਿਹੜੀ।
ਦੁੱਧ ਵੀਰ ਜੀ 8 ਕਿਲੋ 7 ਕਿਲੋ ਦੀ ਗਾਰੰਟੀ ਹੋਊਗੀ।
7 ਕਿਲੋ ਹੈਗਾ ਪੱਕਾ ਦੁੱਧ।
8 ਕਿਲੋ ਦੁੱਧ 8 ਹੀ ਹੋਊਗਾ।
ਠੀਕ ਹੈ ਜੀ।
ਹਾਂਜੀ,
ਬਾਕੀ ਆ ਹਵਾਨਾ ਲੱਗ ਤਾਂ ਚੰਗੀ ਤਰ੍ਹਾਂ ਦੇਖ ਸਕਦੇ ਜੀ। ਤੇ ਥਣ ਥੁਣ ਵੀਰ ਜੀ ਓਕੇ ਸਾਰੇ ਬਰੋਬਰ?
ਬਿਲਕੁਲ ਓਕੇ ਵੀਰ ਜੀ, ਸਾਨੂੰ ਹੁਣ ਕੋਈ ਇੱਕ ਧਾਰ ਦਾ ਨਹੀਂ ਫਰਕ ਹੋਊਗਾ, ਕੋਈ ਭੂਰ ਛੱਟਾ ਨਹੀਂ, ਕੋਈ ਧਾਰ ਦਾ ਕੋਈ ਇੱਕ ਦਾ ਫਰਕ ਨਾ ਹੋਊਗਾ।
ਠੀਕ ਹੈ ਜੀ। ਬਾਕੀ ਇੱਥੇ ਆ ਕੇ ਪਸੰਦ ਕਰਕੇ ਵੇਚ ਚਾਖ ਕੇ ਖੜੋ। ਉਸ ਤਰ੍ਹਾਂ ਜਿਹੜੀ ਸੋਹਣੀ ਝੋਟੀ ਆ ਜਿਹੜੀ, ਦੁੱਧ 7 ਕਿਲੋ ਆ ਜਿਹੜਾ ਇਹਦੇ ਕੋਲ 10 ਦੇ ਮੌਕੇ ਤੇ। ਤੇ ਥਣ ਪੂਰੇ ਹੀ ਆ ਓਕੇ ਬਿਲਕੁਲ, ਇੱਕ ਥੋੜਾ ਜਿਹਾ ਵੱਡਾ ਛੋਟਾ ਨਹੀਂ ਲੱਗਦਾ?
ਬਿਲਕੁਲ ਓਕੇ ਵੀਰ ਜੀ, ਇੱਕ ਧਾਰ ਦਾ ਨਹੀਂ ਫਰਕ ਹੋਊਗਾ। ਹਾਂਜੀ
ਥਣ ਥੋੜਾ ਵੱਡਾ ਛੋਟਾ ਨਹੀਂ ਲੱਗਦਾ ਇੱਕ?
ਬਾਜੀ, ਕੋਈ ਇਹਦਾ ਧਾਰ ਦਾ ਇੱਕ ਦਾ ਫਰਕ ਨਾ ਹੋਊਗਾ। ਹਾਂਜੀ, ਬਿਲਕੁਲ ਓਕੇ ਆ।
ਅੱਛਾ, ਮਤਲਬ ਉਸ ਤਰ੍ਹਾਂ ਪੂਰਾ ਹੀ ਆ। ਤੇ ਇਹਦਾ ਮੁੱਲ?
ਮੁੱਲ ਵੀਰ ਜੀ 65,000 ਦਾ,
ਅੱਛਾ, ਕਿੰਨੇ ਦੀ ਦੇ ਦੇਣੀ ਆਪਾਂ ਇਹ?
ਤੁਸੀਂ ਦੱਸ ਦਿਓ ਜੀ।
ਕਿੰਨੇ ਦੀ? ਜੈਸ ਨੂੰ ਹੀ ਕਰ ਦਈਏ ਵੀ ਕਿ ਚਲੋ ਮੌਕੇ ਤੇ ਕਰ ਦਿਓ ਫਿਰ।
62,000 ਦੇ ਦਾਂਗੇ, 62,000 ਦੇ ਦਾਂਗੇ ਵੀਰ ਜੀ।
ਅੱਛਾ, 62,000 ਦੀ ਦੇ ਦੋਗੇ, ਠੀਕ ਹੈ।
ਹਾਂ,
ਬਾਕੀ ਕੋਈ ਫੋਨ ਲਾਵੇ ਹਨਾ।
ਫੋਨ ਲਾਵੇ ਆਪਣੀ।
ਬਾਕੀ ਆਹ ਦੇਖ ਸਕਦੇ ਥਣ ਤੁਹਾਨੂੰ ਵੀਰ ਜੀ ਹਣੀ ਉਸ ਤਰ੍ਹਾਂ ਕਹਿੰਦੇ ਕਿ ਪੂਰੇ ਹੀ ਆ ਜਿਹੜੇ ਬਿਲਕੁਲ, ਚਿਹਰੇ ਦੀ ਬੜੀ ਖੂਬਸੂਰਤ ਆ। ਹਾਂਜੀ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਵੀਰ ਜੀ, ਅਸੀਂ ਤੇ ਇਹੋ ਹਰ ਵਾਰ ਕਹੀਦਾ ਕਿ ਆਪਣੀ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝ ਨਹੀਂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।